ਤੇਜ਼ ਗਰਮੀ, ਧੁੱਪ ਤੇ ਲੂ ਵਾਲੀ ਹਵਾ ਤੋਂ ਇਸ ਵੇਲੇ ਕੁਝ ਰਾਹਤ ਮਿਲਦੀ ਹੋਈ ਪੰਜਾਬ ਦੇ ਲੋਕਾਂ ਨੂੰ ਤੇ ਹੋਰ ਦਿੱਲੀ ਦੇ ਲੋਕਾਂ ਨੂੰ ਕਿਤੇ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਬੀਤੇ ਦਿਨ ਹੀ ਵੇਖਿਆ ਗਿਆ ਇੱਕ ਮਈ ਨੂੰ ਕਿੰਜ ਤੇਜ਼ ਹਵਾਵਾਂ ਤੇ ਹਨੇਰੀ ਤੇ ਤੂਫਾਨ ਨੇ ਦਸਤਕ ਦਿੱਤੀ ਤੇ ਕਈ ਥਾਵਾਂ ਤੇ ਤੇਜ਼ ਮੀਂਹ ਵੀ ਪਿਆ ਹੈ, ਜਿਸ ਕਰਕੇ ਰਾਹਤ ਕੁਝ ਨਾ ਕੁਝ ਤਾਂ ਮਿਲੀ ਹੈ। ਪਰ ਉੱਥੇ ਹੀ ਗੱਲ ਕਰੀਏ, ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਅਗਲੇ ਆਉਣ ਵਾਲੇ ਤਿੰਨ ਤੋਂ ਚਾਰ ਦਿਨਾਂ ਤੱਕ ਦਾ ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ। ਦੱਸਿਆ ਜਾ ਰਿਹਾ, ਮੌਸਮ ਵਿਭਾਗ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੰਜ ਹੀ ਹਨੇਰੀ ਤੂਫਾਨ ਦੇ ਨਾਲ ਮੀਂਹ ਦੇ ਆਸਾਰ ਬਣੇ ਹੋਏ ਨੇ ਤੇ ਉੱਥੇ ਹੀ ਹੋਰ ਵੀ ਤੀਹ ਤੋਂ ਚਾਲੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾ ਜਿਹੜੀ ਹੈ ਚੱਲੇਗੀ, ਹਨੇਰੀ ਇੱਦਾਂ ਹੀ ਆਂਦੀ ਰਹੇਗੀ। ਯੈਲੋ ਅਲਰਟ ਜਿਸ ਦਾ ਜਾਰੀ ਕੀਤਾ ਗਿਆ। ਗੱਲ ਕਰੀਏ ਪੰਜਾਬ ਦੀ ਤੇ ਪੰਜਾਬ ਦੇ ਵਿੱਚ ਪਟਿਆਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਸਣੇ ਹੋਰ ਕਈ ਥਾਵਾਂ ਤੇ ਮੀਂਹ ਪੈਣ ਦੀ, ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ। ਤੇ ਉੱਥੇ ਹੀ ਦਿੱਲੀ ਐਨਸੀਆਰ ਦੀ ਗੱਲ ਕਰੀਏ ਤਾਂ ਦਿੱਲੀ ਐਨਸੀਆਰ ਦੇ ਵਿੱਚ ਕੱਲ ਰਾਤ ਦੇ ਵਿੱਚ ਨੂੰ ਵੀ ਵੇਖਿਆ ਗਿਆ ਕਾਫੀ ਤੇਜ਼ ਹਵਾਵਾਂ ਚੱਲੀਆਂ, ਜਿਸ ਕਰਕੇ ਆਵਾਜਾਈ ਕੁਝ ਪ੍ਰਭਾਵਿਤ ਦੇਖੀ ਜਾ ਰਹੀ, ਕਿਉਂਕਿ ਤੇਜ਼ ਹਵਾ ਚੱਲਣ ਦੇ ਨਾਲ ਜਿਹੜੇ ਦਰਖਤ ਨੇ ਉਹ ਵੀ ਡਿੱਗ ਜਾਂਦੇ ਨੇ ਤੇ ਆਵਾਜਾਈ ਕਾਫੀ ਪ੍ਰਭਾਵਿਤ ਹੁੰਦੀ ਹੈ। ਤੇ ਇਸ ਨੂੰ ਲੈ ਕੇ ਹੁਣ ਅੱਗੇ ਆਉਣ ਵਾਲੇ ਚਾਰ ਦਿਨਾਂ 'ਚ ਕਿੰਨੀ ਕੁ ਰਾਹਤ ਲੋਕਾਂ ਨੂੰ ਮਿਲੇਗੀ, ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਅਚਾਨਕ ਜੋ ਇਹ ਗਰਮੀ ਵਧੀ ਸੀ ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਵੀ ਹੋ ਗਏ ਸੀ। ਐਤਕੀ ਸਰਦੀ ਦੀ ਗੱਲ ਕਰੀਏ ਤੇ ਖਾਸ ਸਰਦੀਆਂ ਨਹੀਂ ਪਈਆਂ, ਗਰਮੀ ਜ਼ਿਆਦਾ ਜਲਦੀ ਆਈ ਤੇ ਕਿਤੇ ਨਾ ਕਿਤੇ ਇਹ ਵੀ ਸੀਗਾ ਲੋਕਾਂ ਨੂੰ ਕਿ ਮੀਂਹ ਪੈ ਜਾਵੇ, ਹਵਾ ਚੱਲ ਜਾਵੇ ਤਾਂ ਕਿ ਮੌਸਮ ਦੇ ਵਿੱਚ ਰਾਹਤ ਹੋਵੇ। ਤਾਂ ਹੁਣ ਕੱਲ ਤੋਂ ਹੀ ਦੇਖਿਆ ਜਾ ਰਿਹਾ, ਯਾਨੀ ਕਿ ਇੱਕ ਮਈ ਤੋਂ ਹੀ ਵੇਖਿਆ ਜਾ ਰਿਹਾ ਕੁਝ ਨਾ ਕੁਝ ਰਾਹਤ ਦੇਖਣ ਨੂੰ ਮਿਲੀ ਹੈ। ਤੇ ਆਉਣ ਵਾਲੇ ਤਿੰਨ ਚਾਰ ਦਿਨਾਂ 'ਚ ਵੀ ਜੋ ਯੈਲੋ ਅਲਰਟ ਜਾਰੀ ਕੀਤਾ, ਇਸ ਦਾ ਕਿੰਨਾ ਅਸਰ ਵੇਖਿਆ ਜਾਵੇਗਾ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਇਸ ਵਕਤ ਦੀ ਇੱਕ ਬੇਹੱਦ ਹੀ ਵੱਡੀ ਖਬਰ, ਬੇਹੱਦ ਹੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦੇ ਰਹੇ ਹਾਂ। ਦੱਸ ਦਈਏ ਕਿ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਇੱਕ ਮੀਟਿੰਗ ਹੋਣ ਵਾਲੀ ਸੀ, ਹੁਣ ਚਾਰ ਮਈ ਨੂੰ ਇਹ ਮੀਟਿੰਗ ਹੋਣ ਵਾਲੀ ਸੀ, ਜਿਸ ਨੂੰ ਹੁਣ ਕੇਂਦਰ ਦੇ ਵੱਲੋਂ ਕੈਂਸਲ ਕਰ ਦਿੱਤਾ ਗਿਆ। ਫਿਲਹਾਲ ਉਹਨਾਂ ਦਾ ਉਹਨਾਂ ਨੇ ਇਹ ਗੱਲ ਕਹੀ ਹੈ ਕਿਉਂਕਿ ਕਿਸਾਨਾਂ ਦਾ ਕਹਿਣਾ ਸੀ ਕਿ ਪੰਜਾਬ ਦਾ ਕੋਈ ਵੀ ਨੁਮਾਇੰਦਾ, ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵੇਗਾ, ਜਿਸ ਦਾ ਹਵਾਲਾ ਦਿੰਦੇ ਹੋਏ ਕੇਂਦਰ ਦੇ ਵੱਲੋਂ ਇਸ ਮੀਟਿੰਗ ਨੂੰ ਜੋ ਹੈ ਟਾਲ ਦਿੱਤਾ ਗਿਆ ਹੈ ਤੇ ਚਾਰ ਮਈ ਨੂੰ ਹੋਣ ਵਾਲੀ ਮੀਟਿੰਗ ਕੈਂਸਲ ਕਰ ਦਿੱਤੀ ਗਈ ਹੈ। ਸੋ ਲਗਾਤਾਰ ਇਸ ਤੇ ਸਾਰਿਆਂ ਦੀਆਂ ਨਜ਼ਰਾਂ ਜੋ ਹੈ ਇਸ ਵੇਲੇ ਟਿਕੀਆਂ ਹੋਈਆਂ ਸੀਗੀਆਂ ਕਿ ਆਖਰ ਹੁਣ ਕੀ ਸਿੱਟਾ ਨਿਕਲੇਗਾ ਇਸ ਦਾ। ਪਰ ਇਸ ਦੇ ਬਾਬਤ ਹੁਣ ਗੱਲਬਾਤ, ਵਧੇਰੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਕੁਲਵੰਤ ਸੰਧੋੜਵੀ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕੁਲਵੰਤ ਜੀ, ਕੀ ਕਹਿਣਾ, ਕਿਉਂਕਿ ਚਾਰ ਮਈ ਨੂੰ ਕਿਸਾਨਾਂ ਦੀ ਮੀਟਿੰਗ ਹੋਣ ਵਾਲੀ ਸੀ, ਉਸ ਨੂੰ ਹੁਣ ਕੈਂਸਲ ਕਰ ਦਿੱਤਾ ਗਿਆ ਕੇਂਦਰ ਦੇ ਵੱਲੋਂ?
ਦੇਖੋ ਮੈਮ, ਇਸ ਤਰ੍ਹਾਂ ਇਹ ਕਿਸਾਨਾਂ ਦੇ ਵੱਲੋਂ ਜਿਹੜੀ ਮੰਗ ਰੱਖੀ ਗਈ ਸੀ, ਮੰਗ ਉਹਨਾਂ ਦੀ ਇੱਕ ਕਹਿ ਲਈਏ ਕਿ ਅਜੀਬ ਮੰਗ ਸੀ ਕਿ ਜੇ ਮੀਟਿੰਗ ਕਰਨੀ ਹੈ ਤਾਂ ਉਹਦੇ ਵਿੱਚ ਪੰਜਾਬ ਸਰਕਾਰ ਦੀ ਜਾਂ ਪੰਜਾਬ ਦੇ ਕਿਸੇ ਨੁਮਾਇੰਦੇ ਦੀ ਸ਼ਮੂਲੀਅਤ ਨਾ ਹੋਵੇ, ਅਸੀਂ ਸਿੱਧੀ ਕੇਂਦਰ ਨਾਲ ਮੀਟਿੰਗ ਕਰਨੀ ਹੈ।
ਹੂੰ ਜੀ ਹੂੰ
ਪਹਿਲਾਂ ਮੈਂ ਇੱਕ ਗੱਲ ਸਪਸ਼ਟ ਕਰ ਦਵਾਂ ਆਪਣੇ ਦਰਸ਼ਕਾਂ ਨੂੰ ਕਿ ਆਪਣਾ ਜਿਹੜਾ ਭਾਰਤ ਹੈ ਇੱਕ ਸੰਘੀ ਢਾਂਚਾ ਹੈਗਾ, ਲੋਕਤੰਤਰੀ ਦੇਸ਼ ਆ, ਸੰਘੀ ਢਾਂਚਾ ਹੈਗਾ।
ਹੂੰ
ਸੰਘੀ ਢਾਂਚੇ ਦੇ ਵਿੱਚ ਕੇਂਦਰ, ਸੂਬਾ ਸਰਕਾਰ, ਇਹ ਦੋਨੇ ਅਹਿਮ ਚੀਜ਼ਾਂ ਹੁੰਦੀਆਂ ਨੇ ਔਰ ਜਿਹੜੀ ਸੂਬਾ ਸਰਕਾਰ ਹੁੰਦੀ ਹੈ, ਇਹ ਅਹਿਮ ਭੂਮਿਕਾ ਨਿਭਾਉਂਦੀ ਹੁੰਦੀ ਹੈ।
ਹੂੰ ਹੂੰ
ਉਹਦੇ ਨਾਲ ਕੀ ਹੈ, ਜਦੋਂ ਹੁਣ ਕਿਸੇ ਸੂਬੇ ਦੇ ਲੋਕ ਜਾਂ ਕਿਸੇ ਸੂਬੇ ਦੀ ਜਥੇਬੰਦੀ ਕੇਂਦਰ ਸਰਕਾਰ ਨੂੰ ਮਿਲਦੀ ਹੈ, ਤਾਂ ਉਸ ਸੂਬੇ ਦੀ ਜਿਹੜੀ ਸ਼ਮੂਲੀਅਤ ਹੋਣੀ ਜ਼ਰੂਰੀ ਹੁੰਦੀ ਹੈ।
ਬਿਲਕੁਲ।
ਇਸ ਕਰਕੇ ਜਿਹੜਾ ਗਾ ਉਹ ਮੀਟਿੰਗ ਜਿਹੜੀ ਹੈ, ਉਹ ਉਹਨੂੰ ਇੱਕ ਲੈਟਰ ਭੇਜਿਆ ਗਿਆ ਕਿਸਾਨਾਂ ਨੂੰ। ਕਿਸਾਨਾਂ ਨੂੰ ਲੈਟਰ ਭੇਜ ਕੇ ਇਹ ਆਖਿਆ ਗਿਆ ਕਿ ਲੈਟਰ ਨੂੰ ਪੜ੍ਹੋ, ਅਗਰ ਤੁਸੀਂ ਇਹ ਤੇ ਰਾਜੀ ਹੁੰਦੇ ਹੋ ਤਾਂ ਫਿਰ ਆਪਾਂ ਮੀਟਿੰਗ ਦੇ ਅਗਲਾ ਸਮਾਂ ਜਿਹੜਾ ਮਿੱਥ ਲਵਾਂਗੇ।
ਹੂੰ
ਤਾਂ ਜਿਹੜਾ ਕਿਸਾਨਾਂ ਨੂੰ ਵੀ ਚਾਹੀਦਾ ਕਿ ਦੇਖੋ, ਅਸੀਂ ਚਾਹੇ ਕੇਂਦਰ ਦਾ, ਮਾਫ ਕਰਨਾ, ਪੰਜਾਬ ਸਰਕਾਰ ਦਾ ਵਤੀਰਾ ਤੁਹਾਡੇ ਨਾਲ ਜਿਹੋ ਜਿਹਾ ਵੀ ਹੈ, ਚਾਹੇ ਚੰਗਾ ਚਾਹੇ ਮਾੜਾ, ਪਰ ਜਿਹੜੀ ਪੰਜਾਬ ਸਰਕਾਰ ਆ ਉਹ ਤੁਹਾਡੇ ਤੁਹਾਡਾ ਅਨਾਜ ਵਗੈਰਾ ਜਿਹੜਾ ਉਹਨੇ ਹੀ ਖਰੀਦਣਾ, ਉਹਨੇ ਹੀ ਸਭ ਕੁਝ ਕਰਨਾ, ਤੁਹਾਨੂੰ ਜੋ ਸਹੂਲਤਾਂ ਪ੍ਰੋਵਾਈਡ ਕਰਨੀਆਂ ਨੇ ਉਹ ਸੂਬਾ ਸਰਕਾਰ ਨੇ ਕਰਨੀਆਂ ਨੇ।
ਹੂੰ ਹੂੰ ਜੀ।
ਤਾਂ ਸੂਬਾ ਸਰਕਾਰ ਦੀ ਭੂਮਿਕਾ ਅਹਿਮ ਰਹਿੰਦੀ ਹੈ, ਤਾਂ ਸੂਬਾ ਸਰਕਾਰ ਦੀ ਵੀ ਸ਼ਮੂਲੀਅਤ ਜ਼ਰੂਰੀ ਆ ਔਰ ਸੂਬਾ ਸਰਕਾਰ ਕੋਲ ਆਪਣੀਆਂ ਮੰਗਾਂ ਰੱਖ ਸਕਦਾ। ਦੇਖੋ, ਇੱਕ ਜਿਹੜਾ ਚੁਣਿਆ ਹੋਇਆ ਮੰਤਰੀ ਹੁੰਦਾ ਜਾਂ ਚੁਣਿਆ ਹੋਇਆ ਕਿਹੜੇ ਇੱਕ ਮੁੱਖ ਮੰਤਰੀ ਹੁੰਦਾ, ਮੰਤਰੀ ਆਪਣੇ ਖੁੱਡੀਆਂ ਸਾਹਿਬ ਨੇ ਖੇਤੀਬਾੜੀ ਮੰਤਰੀ, ਤੇ ਉਹਨਾਂ ਨੂੰ ਤੁਸੀਂ ਆਪਦਾ ਮੈਮੋਰੈਂਡਮ ਜਾਂ ਜੋ ਵੀ ਆ ਉਹ ਦਿਓ ਤੇ ਉਹਨਾਂ ਨੂੰ ਨਾਲ ਲੈ ਕੇ ਜਾਓ, ਤੇ ਜਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਨਾਲ ਲੈ ਕੇ ਜਾਓ, ਉੱਥੇ ਆਪਣੀ ਮੰਗ ਰੱਖੋ।
ਹੂੰ ਬਿਲਕੁਲ।
ਤੁਸੀਂ ਜਦੋਂ ਜਾਓਗੇ ਤੁਹਾਡੀ ਤੁਸੀਂ ਸਟਰੋਂਗ ਹੋ ਜਾਓਗੇ, ਕਿਉਂਕਿ ਤੁਸੀਂ ਇਕੱਲੇ ਜਾਂਦੇ ਹੋ ਤਾਂ ਇੱਕ ਜਥੇਬੰਦਕ ਢਾਂਚੇ ਨਾਲ ਜਾਂਦੇ ਹੋ।
ਹੂੰ ਹੂੰ
ਜਦੋਂ ਤੁਸੀਂ ਸੂਬੇ ਦਾ ਕੋਈ ਕੈਬਨਿਟ ਵਜ਼ੀਰ ਜਾਂ ਸੂਬੇ ਦਾ ਮੁੱਖ ਮੰਤਰੀ ਤੁਸੀਂ ਨਾਲ ਲੈ ਕੇ ਜਾਂਦੇ ਹੋ, ਤਾਂ ਤੁਹਾਡੀ ਜਿਹੜੀ ਸ਼ਮੂਲੀਅਤ ਆ ਉਹ ਮਜ਼ਬੂਤ ਹੋ ਜਾਂਦੀ ਆ ਕਿ ਇੱਕ ਸੂਬੇ ਦਾ ਕੈਬਨਿਟ ਮਿਨਿਸਟਰ ਆਇਆ ਜਾਂ ਸੂਬੇ ਦਾ ਮੁੱਖ ਮੰਤਰੀ ਆਇਆ।
ਬਿਲਕੁਲ।
ਤਾਂ ਉਹਦੇ ਨਾਲ ਜਦੋਂ ਮੀਟਿੰਗ ਦੇ ਵਿੱਚ ਬੈਠ ਕੇ ਕੋਈ ਗੱਲਬਾਤ ਹੁੰਦੀ ਆ, ਤਾਂ ਉਹ ਜਿਹੜਾ ਸੂਬੇ ਦਾ ਮੰਤਰੀ ਜਾਂ ਮੁੱਖ ਮੰਤਰੀ ਆ ਉਹ ਅਹਿਮ ਭੂਮਿਕਾ ਨਿਭਾਉਂਦਾ, ਉਹ ਆਪਦੀ ਗੱਲ ਵੀ ਰੱਖਦਾ ਕਿ ਮੇਰੇ ਸੂਬੇ ਨੂੰ, ਮੇਰੇ ਸੂਬੇ ਦੇ ਲੋਕਾਂ ਨੂੰ, ਮੇਰੇ ਸੂਬੇ ਦੇ ਕਿਸਾਨਾਂ ਨੂੰ, ਕਿਉਂਕਿ ਦੇਖੋ ਜਿਹੜਾ ਆਪਾਂ ਮੰਨਦੇ ਹਾਂ ਕਿ ਜਿਹੜਾ ਪੰਜਾਬ ਸੂਬਾ ਗਾ ਇਹ ਖੇਤੀ ਪ੍ਰਧਾਨ ਸੂਬਾ ਗਾ, ਖੇਤੀ ਤੋਂ ਬਿਨਾਂ ਇੱਥੇ ਕੁਝ ਵੀ ਜ਼ਿਆਦਾ ਪੋਸੀਬਿਲਿਟੀਜ਼ ਨਹੀਂ ਹੈਗੀਆਂ, ਚਾਹੇ ਇੰਡਸਟਰੀ ਹੈਗੀ ਆ ਪਰ ਉਹ ਸਿੱਧੇ ਸਿੱਧੇ ਤੌਰ ਤੇ ਖੇਤੀ ਨਾਲ ਸੰਬੰਧਿਤ ਹੈਗੀ ਆ, ਤੇ ਜਿਹੜੀ ਖੇਤੀ ਆ ਉਹ ਪੰਜਾਬ ਦੀ ਰੀੜ੍ਹ ਦੀ ਹੱਡੀ ਆ।
ਹੂੰ ਹੂੰ ਬਿਲਕੁਲ। ਹੂੰ ਹੂੰ
ਤਾਂ ਪੰਜਾਬ ਸਰਕਾਰ ਵੀ ਨਹੀਂ ਚਾਹੂਗੀ ਕਿ ਜਿਹੜੀ ਖੇਤੀ ਦੇ ਜਿਹੜੀ ਯੂਨੀਅਨਾਂ ਬਣੀਆਂ ਹੋਈਆਂ ਨੇ ਖੇਤੀ ਉੱਪਰ, ਕਿਸਾਨੀ ਬਣੀ ਯੂਨੀਅਨਾਂ ਬਣੀਆਂ ਹੋਈਆਂ ਨੇ, ਉਹ ਸਾਤੋਂ ਨਿਰਾਸ਼ ਹੋਣ।
ਹੂੰ
ਹੁਣ ਜਿਹੜੀ ਮੀਟਿੰਗ ਹੋਣੀ ਆ ਉਹ ਮੀਟਿੰਗ ਦੇ ਵਿੱਚ ਕੇਂਦਰ ਦੇ ਮੀਟਿੰਗ ਹੋਣੀ ਆ ਕੇਂਦਰ ਨਾਲ, ਉਹਦੇ ਵਿੱਚ ਪੰਜਾਬ ਸਰਕਾਰ ਦੀ ਸ਼ਮੂਲੀਅਤ ਜ਼ਰੂਰੀ ਆ। ਇਸ ਨੂੰ ਕਿਸਾਨਾਂ ਨੂੰ ਵਿਚਾਰਨਾ ਚਾਹੀਦਾ, ਉਹ ਲੈਟਰ ਪੜ੍ਹ ਕੇ ਲੈਟਰ ਦਾ ਜਵਾਬ ਦੇਣਾ ਚਾਹੀਦਾ ਤੇ ਹਾਂ ਕਰਨੀ ਚਾਹੀਦੀ ਆ ਕਿ ਹਾਂ ਅਸੀਂ ਮਨਜ਼ੂਰ ਕਰਦੇ ਹਾਂ, ਕੋਈ ਵੀ ਪੰਜਾਬ ਸਰਕਾਰ ਦਾ ਨੁਮਾਇੰਦਾ ਜਾਂ ਪੰਜਾਬ ਸਰਕਾਰ ਦਾ ਕੋਈ ਵੀ ਕੈਬਨਿਟ ਮਿਨਿਸਟਰ ਇਹਦੇ ਵਿੱਚ ਹਾਜ਼ਰ ਰਹਿ ਸਕਦਾ।
ਹੂੰ ਹੂੰ ਹੂੰ
ਜੀ
ਬਿਲਕੁਲ, ਧੰਨਵਾਦ ਕੁਲਵੰਤ ਜੀ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਦੇ ਲਈ।
ਜੀ।
ਤਾਂ ਬਿਲਕੁਲ ਜਿੱਥੇ ਲਗਾਤਾਰ ਦੇਖਿਆ ਜਾ ਰਿਹਾ ਕਿਸਾਨ ਆਪਣੀ ਇੱਕ ਜ਼ਿੱਦ ਤੇ ਅੜੇ ਹੋਏ ਨੇ ਕਿ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਹੋਵੇਗਾ, ਤੇ ਉੱਥੇ ਹੀ ਕੇਂਦਰ ਨੇ ਇਸ ਗੱਲ ਨੂੰ ਖਾਰਜ ਕਰ ਦਿੱਤਾ ਤੇ ਮੀਟਿੰਗ ਵੀ ਜਿਹੜੀ ਹੈ ਕੈਂਸਲ ਕਰ ਦਿੱਤੀ ਹੈ, ਕਿਉਂਕਿ ਨੁਮਾਇੰਦਾ ਹੋਣਾ ਪੰਜਾਬ ਸਰਕਾਰ ਦਾ ਜ਼ਰੂਰੀ ਹੈ, ਕਿਸੇ ਨਾ ਕਿਸੇ ਨੂੰ ਹੋਣਾ ਹੁਣ ਉਸ ਤੇ ਜ਼ਰੂਰੀ ਹੈ ਤਾਂ ਕਿ ਆਪਣੀ ਗੱਲ ਰੱਖੀ ਜਾ ਸਕੇ। ਤੇ ਇਸ ਬਾਬਤ ਹੁਣ ਕੀ ਚੀਜ਼ਾਂ ਹੋਣਗੀਆਂ, ਕੇਂਦਰ ਸਰਕਾਰ ਕੀ ਫੈਸਲਾ ਲਵੇਗੀ ਤੇ ਕਿਸਾਨ ਅੱਗੇ ਇਸ ਤੇ ਕੀ ਸੋਚਣਗੇ, ਇਸ ਤੇ ਨਿਗਾਹਾਂ ਸਾਰਿਆਂ ਦੀਆਂ ਟਿਕੀਆਂ ਹੋਈਆਂ ਨੇ। ਇਸ ਵੇਲੇ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਕਾਫੀ ਜ਼ਿਆਦਾ ਵਧਿਆ ਹੋਇਆ ਦਿਖਾਈ ਦੇ ਰਿਹਾ। ਉੱਥੇ ਹੀ ਗੱਲ ਕਰੀਏ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ, ਉੱਥੇ ਬੀਬੀਐਮ ਦੀ ਐਮਬੀ ਦੇ ਵੱਲੋਂ ਬੀਤੇ ਦਿਨ ਇੱਕ ਫੈਸਲਾ ਲਿੱਤਾ ਜਾਂਦਾ ਹੈ ਕਿ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਹੈ ਭਾਖੜਾ ਦਾ, ਉਹ ਹਰਿਆਣਾ ਨੂੰ ਦਿੱਤਾ ਜਾਵੇ। ਜਿਸ ਤੋਂ ਬਾਅਦ ਅੱਜ ਆਲ ਪਾਰਟੀ ਮੀਟਿੰਗ ਰੱਖੀ ਗਈ, ਜਿਸ ਨੂੰ ਲੈ ਕੇ ਇਸ ਵੇਲੇ ਲਗਾਤਾਰ ਚਰਚਾ ਚੱਲ ਰਹੀ ਹੈ। ਤੇ ਇਸ ਦੇ ਬਾਬਤ ਵਧੇਰੀ ਜਾਣਕਾਰੀ ਲਈ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸਹਿਯੋਗੀ ਕੁਲਵੰਤ ਸੰਦੋੜਵੀ ਜੀ, ਇੱਕ ਵਾਰ ਸਾਡੇ ਨਾਲ ਜੁੜ ਚੁੱਕੇ ਨੇ। ਫੇਰ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਕੁਲਵੰਤ ਜੀ, ਕੀ ਕਹਿਣਾ ਹੈ ਕਿ ਪਾਣੀ ਦਾ ਮਸਲਾ ਇਸ ਵੇਲੇ ਕਾਫੀ ਵੱਧ ਚੁੱਕਿਆ, ਅੱਜ ਆਲ ਪਾਰਟੀ ਮੀਟਿੰਗ ਰੱਖੀ ਗਈ ਹੈ ਤੇ ਸਾਰੇ ਜਿਹੜੇ ਨੁਮਾਇੰਦੇ ਨੇ ਉੱਥੇ ਪਹੁੰਚ ਰਹੇ ਨੇ ਪੰਜਾਬ ਸਰਕਾਰ ਦੇ ਤੇ ਨਾਲ ਹੀ ਵੱਖ-ਵੱਖ ਪਾਰਟੀਆਂ ਦੇ, ਕੀ ਹੋ ਸਕਦਾ ਅੱਗੇ ਜੀ?
ਦੇਖੋ, ਪਹਿਲਾਂ ਤਾਂ ਇਹ ਬੜੀ ਵਧੀਆ ਜਿਹੜਾ ਕਦਮ ਆ ਪੰਜਾਬ ਸਰਕਾਰ ਦਾ। ਦੇਖੋ, ਇਹ ਕੀ ਹੁੰਦਾ ਕਿ ਅਗਰ ਜੇਕਰ ਇਕੱਲੇ ਤੌਰ ਤੇ ਕੋਈ ਫੈਸਲਾ ਲੈਂਦੇ ਤਾਂ ਬਲੇਮ ਗੇਮ ਸ਼ੁਰੂ ਹੋ ਜਾਂਦੀ ਆ।
ਜੀ।
ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਜਪਾ ਹੋਵੇ ਜਾਂ ਕਹਿ ਲਈਏ ਆਪਾਂ ਕਾਂਗਰਸ ਪਾਰਟੀ ਹੋਵੇ, ਇਹਨਾਂ ਦੇ ਵੱਲੋਂ ਬਲੇਮ ਗੇਮ ਸ਼ੁਰੂ ਹੋ ਜਾਂਦੀ ਹੈ ਕਿ ਸਾਡੇ ਨਾਲ ਐਵੇਂ ਸਲਾਹ ਕਰ ਲੈਂਦੇ ਜਾਂ ਸਾਨੂੰ ਪੁੱਛ ਲੈਂਦੇ ਜਾਂ ਸਾਡਾ ਐਕਸਪੀਰੀਅੰਸ ਜ਼ਿਆਦਾ ਸੀ, ਸਾਡੇ 'ਚ ਲੀਡਰ ਜ਼ਿਆਦਾ ਐਕਸਪੀਰੀਅੰਸ ਸੀਗੇ, ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣ ਲੱਗਦੀਆਂ ਨੇ।
ਹੂੰ ਹੂੰ ਬਿਲਕੁਲ। ਹੂੰ
ਤਾਂ ਇਹ ਭਗਵੰਤ ਮਾਨ ਦਾ ਬਹੁਤ ਵਧੀਆ ਕਦਮ ਆ ਪੰਜਾਬ ਸਰਕਾਰ ਦਾ ਕਿ ਇੱਕ ਆਲ ਪਾਰਟੀ ਮੀਟਿੰਗ ਸੱਦੀ ਗਈ, ਜਿਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਚੀਮਾ ਪਹੁੰਚੇ ਨੇ, ਭਾਰਤੀ ਜਨਤਾ ਪਾਰਟੀ ਤੋਂ ਸੁਨੀਲ ਜਾਖੜ ਤੇ ਮਨੋਰੰਜਨ ਕਾਲੀਆ, ਕਾਂਗਰਸ ਵੱਲੋਂ ਤ੍ਰਿਪਤ ਰਜਿੰਦਰ ਬਾਜਵਾ ਤੇ ਰਾਣਾ ਕੇਪੀ ਪਹੁੰਚੇ ਨੇ ਤੇ ਬਸਪਾ ਦੇ ਵੱਲੋਂ ਅਵਤਾਰ ਸਿੰਘ ਕਰੀਮਪੁਰੀ ਤੇ ਵਿਧਾਇਕ ਨਛੱਤਰਪਾਲ ਸਿੰਘ ਇਹਦੀ ਪਾਰਟੀ ਦੇ ਵਿੱਚ ਪਹੁੰਚੇ ਨੇ ਵਿਸ਼ੇਸ਼ ਤੌਰ ਤੇ।
ਹੂੰ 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 ਹੂੰ
ਤੇ ਇਹਦੀ ਪ੍ਰਧਾਨਗੀ ਜਿਹੜੀ ਭਗਵੰਤ ਮਾਨ ਕਰ ਰਹੇ ਤੇ ਨਾਲ ਉਹਨਾਂ ਦੇ ਅਮਨ ਅਰੋੜਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹ ਹਾਜ਼ਰ ਰਹਿਣਗੇ।
ਬਿਲਕੁਲ।
ਤੇ ਮਸਲਾ ਇਹ ਹੈ ਕਿ ਦੇਖੋ, ਜਿਹੜਾ ਪਾਣੀਆਂ ਦਾ ਮਸਲਾ ਬਹੁਤ ਕਹਿ ਲਈਏ ਕਿ ਅਹਿਮ ਤੇ ਬੇਸਿਕ ਮਸਲਾ ਹੈਗਾ, ਕੋਈ ਬੇਸਿਕ ਚੀਜ਼ ਹੈ ਪਾਣੀ ਲੋਕਾਂ ਦੇ ਲਈ।
ਬਿਲਕੁਲ। ਹੂੰ
ਤਾਂ ਜਿਵੇਂ ਝੋਨੇ ਸੀਜ਼ਨ ਸ਼ੁਰੂ ਹੋਣਾਗਾ, ਉਹਦੇ ਲਈ ਪਾਣੀ ਦੀ ਲੋੜ ਹੈਗੀ ਹੈ ਪੰਜਾਬ ਨੂੰ।
ਹੂੰ ਬਿਲਕੁਲ।
ਔਰ ਜਿਹੜੀ ਜਿਵੇਂ ਭਗਵੰਤ ਮਾਨ ਪਹਿਲਾਂ ਬਾਰ-ਬਾਰ ਬਾਰ-ਬਾਰ ਇੱਕੋ ਗੱਲ ਰਿਪੀਟ ਕਰੀ ਜਾ ਰਹੇ ਨੇ ਕਿ ਇਹ ਮਾਰਚ ਤੱਕ ਆਪਣਾ ਪਾਣੀ ਪੂਰਾ ਕਰ ਚੁੱਕੇ ਨੇ, ਤਾਂ ਇਹਨਾਂ ਨੇ ਕੱਲ੍ਹ ਇੱਕ ਭਾਖੜਾ ਨੰਗਲ ਡੈਮ ਤੇ ਪਹੁੰਚੇ, ਉੱਥੇ ਜਾ ਕੇ ਇਹਨਾਂ ਨੇ ਸਾਰਾ ਆਪਦਾ ਜੋ ਇਹਨਾਂ ਕੋਲ ਸਟੈਟਿਕਸ ਸੀਗੇ ਸਾਰੇ ਦਿਖਾਏ ਕਿ ਦੇਖੋ ਇਸ ਰਣਜੀਤ ਸਾਗਰ ਡੈਮ 'ਚ ਇੰਨਾ ਪਾਣੀ ਆ, ਭਾਖੜਾ ਨੰਗਲ ਡੈਮ 'ਚ ਇੰਨਾ ਪਾਣੀ ਆ ਤੇ ਬਾਕੀ ਹੋਰ ਜਿਹਨੇ ਡੈਮ ਨੇ, ਪੌਂਗ ਡੈਮ ਉਹ 'ਚ ਇੰਨਾ ਪਾਣੀ ਆ।
ਹੂੰ ਜੀ। ਹੂੰ ਹੂੰ
ਸਾਰਾ ਉਹਨਾਂ ਨੇ ਦੱਸਿਆ ਵੀ ਸਾਰੇ ਸਰਪਲਸ ਕੋਈ ਨਹੀਂ ਹੈਗਾ, ਸਾਰੇ ਦੇ ਵਿੱਚ ਘੱਟ ਘੱਟ ਪਾਣੀ ਹੈਗਾ।
ਹੂੰ ਬਿਲਕੁਲ।
ਤਾਂ ਉੱਥੇ ਦੇਖਣਾ ਸੀਗਾ ਕਿ ਉਸ ਤੋਂ ਬਾਅਦ ਹੁਣ ਆਲ ਪਾਰਟੀ ਮੀਟਿੰਗ ਦਾ ਸੱਦਾ ਦਿੱਤਾ ਗਿਆ, ਬਿਹਤਰ ਕਦਮ ਆ।
ਹੂੰ
ਇਹਦੇ ਨਾਲ ਕੀ ਹੋਏਗਾ ਕਿ ਕੋਈ ਇੱਕ ਦੂਜੇ ਤੇ ਬਲੇਮ ਨਹੀਂ ਕਰੇਗਾ।
ਹੂੰ
ਔਰ ਦੂਸਰੀ ਗੱਲ ਆ, ਦੇਖੋ ਕਿ ਪਾਰਟੀ ਕੋਈ ਵੀ ਸੱਤਾ ਦੇ ਵਿੱਚ ਹੋਵੇ, ਪਰ ਕਈ ਵਾਰ ਕੀ ਹੁੰਦਾ, ਕਿਸੇ ਹੋਰ ਪਾਰਟੀ ਦਾ ਲੀਡਰ ਕੋਈ ਵਧੀਆ ਸਲਾਹ ਦੇ ਦਿੰਦਾ, ਉਹ ਵਧੀਆ ਸਲਾਹ ਦੇ ਨਾਲ ਕੋਈ ਵਧੀਆ ਫੈਸਲਾ ਲਿਆ ਜਾ ਸਕਦਾ ਹੁੰਦਾ।
ਬਿਲਕੁਲ।
ਜਦੋਂ ਆਲ ਪਾਰਟੀ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਬਹਿੰਦੀਆਂ ਨੇ, ਹੁਣ ਜਿਵੇਂ ਜਿਸ ਤਰ੍ਹਾਂ ਪਹਿਲਗਾਮ ਦਾ ਮਾਮਲਾ ਹੋਇਆ ਸੀ, ਤਾਂ ਪਹਿਲਗਾਮ ਦੇ ਮਾਮਲੇ ਵਿੱਚ ਕੇਂਦਰ ਸਰਕਾਰ ਨੂੰ ਸਾਰੀਆਂ ਪਾਰਟੀਆਂ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਜੋ ਵੀ ਕੇਂਦਰ ਸਰਕਾਰ ਫੈਸਲਾ ਲਏਗੀ ਅਸੀਂ ਉਹਨਾਂ ਦੇ ਨਾਲ ਆ।
ਹੂੰ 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 ਹੂੰ
ਦੇਖੋ, ਇਸ ਤਰ੍ਹਾਂ ਜਦੋਂ ਮਾਹੌਲ ਆਉਂਦਾ, ਦੇਖੋ ਪਾਣੀ ਦਾ ਮਸਲਾ ਇਕੱਲਾ ਭਗਵੰਤ ਮਾਨ ਦਾ ਨਹੀਂ, ਇਕੱਲਾ ਸੁਖਬੀਰ ਬਾਦਲ ਦਾ ਨਹੀਂ, ਇਕੱਲਾ ਕਹਿ ਲਈਏ ਰਾਜਾ ਵੜਿੰਗ ਦਾ ਨਹੀਂ ਹੈਗਾ, ਇਹ ਸਾਰੇ ਪੰਜਾਬ ਦਾ ਗਾ।
ਹੂੰ ਬਿਲਕੁਲ। ਹੂੰ
ਤਾਂ ਸਾਰੀ ਪਾਰਟੀਆਂ ਪਹੁੰਚੀਆਂ ਨੇ, ਇਹ ਵੀ ਵੱਡੀ ਇੱਕ ਮਹੱਤਵਪੂਰਨ ਗੱਲ ਆ।
ਹੂੰ
ਜੇਕਰ ਬਾਈਕਾਟ ਕਰਦੇ ਜਾਂ ਹੋਰ ਕਰਦੇ ਤਾਂ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਕਿ ਦੇਖੋ ਭਗਵੰਤ ਮਾਨ ਨੇ ਤੁਹਾਨੂੰ ਬੁਲਾਇਆ, ਤੁਸੀਂ ਤੁਹਾਨੂੰ ਸੱਦਿਆ ਗਿਆ, ਤੁਸੀਂ ਨਹੀਂ ਪਹੁੰਚੇ।
ਹੂੰ ਹੂੰ ਹੂੰ
ਤਾਂ ਦੇਖਣਾ ਹੋਏਗਾ ਕਿ ਕਿਉਂਕਿ ਇਹ ਕਿਹਾ ਗਿਆ ਕਿਹਾ ਜਾ ਰਿਹਾ ਕਿ ਪਾਰਟੀ ਮੀਟਿੰਗ ਜਦੋਂ ਖਤਮ ਹੋਏਗੀ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਜਾਏਗਾ ਕਿ ਕੀ ਫੈਸਲੇ ਲਏ ਗਏ ਆਲ ਪਾਰਟੀ ਮੀਟਿੰਗ ਦੇ ਵਿੱਚ, ਹੁਣ ਇਕੱਠੇ ਤੌਰ ਤੇ ਕੀ ਜਿਹੜਾ ਅਗਲਾ ਕਦਮ ਚੱਕਿਆ ਜਾਣਾਗਾ, ਤਾਂ ਦੇਖਣ ਦਾ ਵਿਸ਼ਾ ਹੋਏਗਾ।
ਹੂੰ
ਪਰ ਮੈਂ ਇੱਕ ਕਦਮ ਨੂੰ ਵਧੀਆ ਦੱਸਾਂਗਾ ਤੇ ਮੈਂ ਇਹ ਵੀ ਆਸ ਕਰਦਾ ਕਿ ਕੋਈ ਵਧੀਆ ਕਦਮ ਇਹ ਚੁੱਕਿਆ ਜਾਵੇ ਤਾਂ ਜੋ ਪੰਜਾਬ ਦੇ ਪਾਣੀ ਦਾ ਜਿਹੜਾ ਉਹ ਪੰਜਾਬ ਦੇ ਵਿੱਚ ਹੀ ਰਹੇ, ਕਿਸੇ ਹੋਰ ਸੂਬੇ ਤੱਕ ਨਾ ਪਹੁੰਚੇ।
ਖਾਸ ਤੌਰ ਤੇ ਇਹ ਗੱਲ ਇਸ ਵਾਰ ਕਰਕੇ ਵੀ ਵੱਡੀ ਹੋ ਜਾਂਦੀ ਕਿਉਂਕਿ ਸਾਰੀ ਪਾਰਟੀ ਅੱਜ ਇਕੱਠੀ ਹੋਈ ਹੈ।
ਜੀ ਬਿਲਕੁਲ, ਇਹੀ ਇਹੀ ਮਸਲਾ ਹੈਗਾ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਆਪੋ ਆਪਣੀ ਰਾਏ ਰੱਖਣਗੀਆਂ ਔਰ ਕੱਲ ਨੂੰ ਕੋਈ ਪ੍ਰੈਸ ਕਾਨਫਰੰਸ ਕਰਕੇ ਬਲੇਮ ਗੇਮ ਨਹੀਂ ਕਰੂਗਾ।
ਹੂੰ ਬਿਲਕੁਲ। ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲ ਨੂੰ ਕੋਈ ਫੈਸਲਾ, ਮੰਨ ਲਓ ਸੁਪਰੀਮ ਕੋਰਟ ਨੇ ਕਹਿ ਦਿੱਤਾ ਜਾਂ ਹਾਈ ਕੋਰਟ ਨੇ ਕਹਿ ਦਿੱਤਾ ਕਿ ਪਾਣੀ ਦੇਣਾ ਹੀ ਪਏਗਾ, ਪਰ ਕੱਲ ਨੂੰ ਭਗਵੰਤ ਮਾਨ ਸਾਹਿਬ ਸਾਹਿਬ ਕਹਿਣ ਜੋਗੇ ਹੈਗੇ ਨੇ ਕਿ ਮੇਰੇ ਨਾਲ ਸਾਰੀਆਂ ਪਾਰਟੀਆਂ ਮੌਜੂਦ ਸੀਗੀਆਂ, ਪੂਰੇ ਪੰਜਾਬ ਦੇ ਵਿੱਚੋਂ ਸਾਰੇ ਪੰਜਾਬ ਮੇਰੇ ਨਾਲ ਸੀਗਾ, ਮੈਂ ਸਾਰੇ ਪੰਜਾਬ ਨੂੰ ਇਕੱਠਾ ਕਰਕੇ ਚੱਲਿਆ, ਮੈਂ ਇਕੱਲੇ ਨੇ ਕੋਈ ਫੈਸਲਾ ਨਹੀਂ ਲਿਆ।
ਹੂੰ ਬਿਲਕੁਲ। ਜੀ। ਹੂੰ ਬਿਲਕੁਲ, ਧੰਨਵਾਦ ਕੁਲਵੰਤ ਜੀ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਲਈ। ਸੋ ਲਗਾਤਾਰ ਜਿੱਥੇ ਵੇਖਿਆ ਜਾ ਰਿਹਾ ਪਾਣੀਆਂ ਦਾ ਮਸਲਾ, ਪਾਣੀ ਦਾ ਮਸਲਾ ਜੋ ਹੈ ਉਹ ਲਗਾਤਾਰ ਇਸ ਕਦਰ ਵੱਧ ਚੁੱਕਿਆ, ਜਿੱਥੇ ਸੈਂਟਰ ਇੱਕ ਵਾਰੀ ਕਹਿ ਦਿੰਦੀ ਹੈ ਕਿ ਉਹਨਾਂ ਦੇ ਵੱਲੋਂ ਇਹ ਫੈਸਲਾ ਲਿੱਤਾ ਜਾਂਦਾ ਹੈ, ਬੀਬੀਐਮਬੀ ਦੇ ਵੱਲੋਂ ਫੈਸਲਾ ਲਿੱਤਾ ਜਾਂਦਾ ਹੈ ਕਿ ਪਾਣੀ ਹਰਿਆਣਾ ਨੂੰ ਦਿੱਤਾ ਜਾਵੇ, ਤੇ ਉੱਥੇ ਹੀ ਪੰਜਾਬ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ। ਪੰਜਾਬ ਸਰਕਾਰ ਇਸ ਦਾ ਸ਼ੁਰੂ ਤੋਂ ਹੀ ਵਿਰੋਧ ਕਰਦੀ ਆ ਰਹੀ ਕਿ ਜਿੰਨਾ ਪਾਣੀ ਇਹਨਾਂ ਨੂੰ ਚਾਹੀਦਾ ਸੀ ਇਹ ਇਸਤੇਮਾਲ ਕਰ ਚੁੱਕੇ ਨੇ, ਹੁਣ ਇਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈਗੀ। ਪਰ ਉੱਥੇ ਹੀ ਜਦੋਂ ਅੱਜ ਪੂਰੀ ਸਾਰੀ ਜਿਹੜੀ ਆਲ ਪਾਰਟੀ ਦੇ ਜਿਹੜੇ ਮੈਂਬਰਸ ਨੇ ਉਹ ਇਕੱਠੇ ਹੋਏ ਨੇ, ਵੱਡੇ ਪ੍ਰਧਾਨ, ਵੱਡੇ ਲੀਡਰ ਜਦੋਂ ਇਕੱਠੇ ਹੋਏ ਨੇ, ਕਈ ਤਰ੍ਹਾਂ ਦੇ ਇਸ ਦੇ ਵਿੱਚ ਫੈਸਲੇ ਲਿੱਤੇ ਜਾ ਸਕਦੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੀਟਿੰਗ ਹੋਵੇਗੀ ਖਤਮ ਤੇ ਪ੍ਰੈਸ ਕਾਨਫਰੰਸ ਹੋਵੇਗੀ, ਕੀ ਫੈਸਲੇ ਲਿੱਤੇ ਗਏ ਨੇ ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇੱਕ ਬਹੁਤ ਹੀ ਵੱਡੀ ਮੀਟਿੰਗ ਤੇ ਅਹਿਮ ਮੀਟਿੰਗ ਇਹ ਮੰਨੀ ਜਾ ਰਹੀ ਹੈ, ਹੈਗੀ ਵੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ ਸਿੰਚਾਈ ਦੀ ਲੋੜ ਹੈ, ਖੇਤਾਂ ਦੇ ਵਿੱਚ ਲੋੜ ਹੈਗੀ ਹੈ ਤੇ ਹੋਰ ਵੀ ਕਈ ਕੰਮ ਜਿਹੜੇ ਨੇ ਪਾਣੀ ਦੇ ਨਾਲ ਹੀ ਟਿਕੇ ਹੋਏ ਨੇ, ਤੇ ਜੇ ਹਰਿਆਣਾ ਨੂੰ ਹੋਰ ਪਾਣੀ ਦਿੱਤਾ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਵੀ ਕਈ ਸਾਰੀਆਂ ਦਿੱਕਤਾਂ ਆ ਸਕਦੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ ਕੀ ਇਸ ਮੀਟਿੰਗ ਦਾ ਟੀਚਾ ਹੋਵੇਗਾ ਵੀ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਾਂਗੇ। ਹੁਣ ਗੱਲ ਕਰੀਏ ਆਪਾਂ ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਈ ਰਿਕਸ਼ਾ ਤੇ ਇੱਕ ਗੱਡੀ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਲਗਾਤਾਰ ਜਿੱਥੇ ਵੇਖਿਆ ਜਾ ਰਿਹਾ ਸੜਕ ਹਾਦਸੇ ਲਗਾਤਾਰ ਦਿਨ ਬ ਦਿਨ ਵੱਧਦੇ ਹੀ ਜਾ ਰਹੇ ਨੇ। ਇੱਕ ਹੋਰ ਮਾਮਲਾ ਜਿੱਥੇ ਸਾਹਮਣੇ ਆ ਰਿਹਾ ਹੈ, ਇਸ ਭਿਆਨਕ ਟੱਕਰ ਦੇ ਵਿੱਚ ਇੱਕ ਜਿਹੜਾ ਵਿਅਕਤੀ ਹੈ ਉਹ ਜ਼ਖਮੀ ਹੋ ਜਾਂਦਾ ਹੈ। ਈ ਰਿਕਸ਼ਾ ਤੇ ਗੱਡੀ ਦੀ ਇਹ ਟੱਕਰ ਹੁੰਦੀ ਹੈ। ਉਸ ਜਦੋਂ ਗੱਡੀ ਚਾਲਕ ਨੂੰ ਰੋਕਿਆ ਜਾਂਦਾ, ਡਰਾਈਵਰ ਨੂੰ ਰੋਕਿਆ ਜਾਂਦਾ, ਤੇ ਡਰਾਈਵਰ ਦਾ ਕਹਿਣਾ ਹੈ ਕਿ ਉੱਥੇ ਇੱਕ ਰੇਹੜੀ ਦੇ ਵਿੱਚ ਕੋਲੋਂ ਇੱਕ ਸ਼ਖਸ ਨਿਕਲ ਰਿਹਾ ਸੀ, ਉਹ ਡਿੱਗ ਜਾਂਦਾ। ਸਾਰੇ ਉਸ ਨੂੰ ਵੇਖਣ ਲਈ ਜਾਂਦੇ ਨੇ ਤੇ ਇਹ ਈ ਰਿਕਸ਼ਾ ਵਾਲਾ ਵੀ ਅਚਾਨਕ ਹੀ ਉੱਥੇ ਗੱਡੀ ਮੋੜ ਲੈਂਦਾ ਤੇ ਉਸਦੇ ਸੱਟ ਲੱਗ ਜਾਂਦੀ ਹੈ, ਗੱਡੀ ਵੱਜ ਜਾਂਦੀ ਹੈ ਉਸ ਈ ਰਿਕਸ਼ਾ ਦੇ ਵਿੱਚ, ਜਿਸ ਦੇ ਕਰਕੇ ਹਾਦਸਾ ਵਾਪਰਦਾ ਹੈ। ਪਰ ਉੱਥੇ ਹੀ ਇਹ ਗੱਲ ਕਹੀ ਜਾ ਰਹੀ ਹੈ, ਲਗਾਤਾਰ ਲੋਕਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਹੈ ਕਿ ਈ ਰਿਕਸ਼ਾ ਜਿਹੜੇ ਚਾਲਕ ਨੇ ਉਹ ਬਿਨਾਂ ਕੋਈ ਦੇਖੇ ਸੋਚੇ ਸਮਝੇ ਕਿਤੇ ਵੀ ਗੱਡੀ ਮੋੜ ਲੈਂਦੇ ਨੇ, ਜਿਸ ਕਰਕੇ ਇਹ ਹਾਦਸੇ ਵਾਪਰ ਰਹੇ ਨੇ। ਸੋ ਲਗਾਤਾਰ ਇਸ ਨੂੰ ਲੈ ਕੇ ਹੋਰ ਵੀ ਗੱਲਬਾਤ ਜੋ ਸਾਹਮਣੇ ਆਈ ਹੈ, ਇਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
ਭਾਈ ਆਪਣਾ ਮਨੀਸ਼।
ਮਨੀਸ਼ ਭਾਈ, ਇਹ ਆਪਣੀ ਗੱਡੀ ਹੈ? ਕਿੱਦਾਂ ਐਕਸੀਡੈਂਟ ਹੋਇਆ?
ਹਾਂਜੀ ਭਾਈ, ਆਪਣੀ ਗੱਡੀ ਸੀਗੀ ਭਾਈ। ਉੱਥੋਂ ਦੀ ਆ ਰਹੇ ਨੇ ਬੰਦੇ, ਪਹਿਲਾਂ ਉਹ ਬੰਦਾ ਹੈਗਾ ਜਿਹੜਾ ਉਹ ਰੇੜੀ ਤੋਂ ਡਿੱਗ ਗਿਆ, ਉਹ ਦੂਜਾ ਬੰਦਾ ਉਹਦੇ ਵੱਲ ਦੇਖਦਾ ਪਿਆ, ਉਹਨਾਂ ਨੇ ਦਾਰੂ ਵੀ ਪੀਤੀ ਹੋਈ ਹੈਗੀ ਆ। ਤੇ ਜਿੱਦਾਂ ਹੀ ਅਗਲਾ ਤੇ ਦੂਜੇ ਬੰਦੇ ਦੇਖਿਆ ਕਿ ਉਹ ਬੰਦਾ ਡਿੱਗ ਗਿਆ, ਉਹਦਾ ਧਿਆਨ ਗਿਆ ਇੱਥੇ, ਉਹਨੇ ਬਾਈਕ ਆਪਣਾ ਸੀਗਾ ਰੇੜੇ ਵਾਲਾ, ਉਹਨੇ ਏਦਾਂ ਹੀ ਮੋੜਿਆ, ਨਾਲ ਹੀ ਅਗਲਾ ਸਾਡੇ ਵਿੱਚ ਆ ਕੇ ਵੱਜਾ।
ਇੱਧਰ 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 ਇੱਧਰ।
ਇੱਕ ਸਾਡਾ ਏਡਾ ਨੁਕਸਾਨ ਹੋ ਗਿਆ ਵਾ। ਮੁੜ ਕੇ ਅਗਲੇ ਫਿਰ ਲੋਕੀ ਸੀਗੇ, ਉਹ ਤਾਂ ਸ਼ੁਕਰ ਕਰੋ ਸਾਡਾ ਬਚਾਅ ਸੀਗਾ ਕਿ ਉਹਨਾਂ ਨੇ ਦੇਖਿਆ ਵਾ ਕਿ ਉਹ ਆ ਕੇ ਖੁਦ ਵੱਜੇ ਆ।
ਤੁਹਾਡੀ ਰਿਹਾਇਸ਼ ਆਪਣੀ ਕਿੱਥੇ ਸਰ?
ਆਪਣੀ ਭਾਈ ਭਗਤ ਸਿੰਘ ਕਲੋਨੀ ਆ।
Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਗੱਲ ਕਰੀਏ ਕੇਦਾਰਨਾਥ ਧਾਮ ਦੀ ਤੇ ਕੇਦਾਰਨਾਥ ਧਾਮ ਦੇ ਕਪਾਟ ਖੁੱਲ ਚੁੱਕੇ ਨੇ, ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਦੂਰੋਂ ਦੂਰੋਂ ਜਿਹੜੀਆਂ ਜਿਹੜੇ ਸ਼ਰਧਾਲੂ ਨੇ ਕੇਦਾਰਨਾਥ ਪਹੁੰਚੇ ਨੇ, ਦੂਰੋਂ ਦੂਰੋਂ ਦੇਸ਼ ਵਿਦੇਸ਼ ਤੋਂ ਉੱਥੇ ਪਹੁੰਚਦੇ ਨੇ। ਤੇ ਇਹ ਵੀ ਗੱਲ ਤੁਹਾਨੂੰ ਦੱਸ ਦਈਏ, ਦੇਸ਼ ਵਿਦੇਸ਼ ਤੋਂ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੇ ਨਾਲ ਇੱਕ ਸੌ ਅੱਠ ਕੁਇੰਟਲ ਫੁੱਲਾਂ ਦੇ ਨਾਲ ਮੰਦਿਰ ਨੂੰ ਸਜਾਇਆ ਗਿਆ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੂਰੋਂ ਦੂਰੋਂ ਜਦੋਂ ਉੱਥੇ ਸ਼ਰਧਾਲੂ ਪਹੁੰਚਦੇ ਨੇ, ਕਿਸ ਤਰੀਕੇ ਦੇ ਨਾਲ ਆਸਥਾ, ਵਿਸ਼ਵਾਸ ਤੇ ਸ਼ਰਧਾ ਲੈ ਕੇ ਉੱਥੇ ਪਹੁੰਚੇ ਨੇ ਤੇ ਦੂਰੋਂ ਦੂਰੋਂ ਉੱਥੇ ਫੁੱਲ ਲਿਆਂਦੇ ਗਏ ਨੇ। ਘੱਟੋ ਘੱਟ ਇੱਕ ਸੌ ਅੱਠ ਕੁਇੰਟਲ ਫੁੱਲ ਲਿਆਂਦੇ ਗਏ ਨੇ ਤੇ ਕੇਦਾਰਨਾਥ ਧਾਮ ਨੂੰ ਸਜਾਇਆ ਗਿਆ। ਸੋ ਇੱਕ ਬੇਹੱਦ ਹੀ ਖੁਸ਼ਖਬਰੀ ਜੋ ਹੈ ਸਾਰੇ ਸ਼ਰਧਾਲੂਆਂ ਲਈ ਹੈਗੀ ਹੈ, ਕਿਉਂਕਿ ਹੁਣ ਜਿੱਥੇ ਕੇਦਾਰਨਾਥ ਧਾਮ ਦੇ ਦੁਆਰ ਖੁੱਲ ਚੁੱਕੇ ਨੇ, ਦਰਵਾਜ਼ੇ ਖੁੱਲ ਚੁੱਕੇ ਨੇ ਤੇ ਯਾਤਰਾ ਸ਼ੁਰੂ ਹੋ ਚੁੱਕੀ ਹੈ। ਜਿਹੜੇ ਸ਼ਰਧਾਲੂ ਨੇ ਉਹ ਜਾ ਰਹੇ ਨੇ ਇੱਕ ਇੱਕ ਕਰਕੇ। ਤੇ ਉੱਥੇ ਹੀ ਅੱਜ ਗੱਲ ਕਰੀਏ ਤਾਂ ਅੱਜ ਦੂਰੋਂ ਦੂਰੋਂ ਦੇਸ਼ ਵਿਦੇਸ਼ ਤੋਂ ਘੱਟੋ ਘੱਟ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਦਰਸ਼ਨਾਂ ਲਈ ਪਹੁੰਚਦੇ ਨੇ ਲੋਕ। ਤੇ ਜਿਹੜੇ ਫੁੱਲ ਨੇ ਉਹ ਵੀ ਦੱਸ ਦਈਏ ਤੁਹਾਨੂੰ ਕਾਫੀ ਦੂਰੋਂ ਦੂਰੋਂ ਦੇਸ਼ ਵਿਦੇਸ਼ ਤੋਂ ਲਿਆਂਦੇ ਗਏ ਨੇ। ਘੱਟੋ ਘੱਟ ਇੱਕ ਸੌ ਅੱਠ ਕੁਇੰਟਲ ਜਿਹੜੇ ਫੁੱਲ ਨੇ ਉਹ ਲਿਆਂਦੇ ਜਾਂਦੇ ਨੇ। ਪੂਰੇ ਮੰਦਿਰ ਪਰਿਸਰ ਨੂੰ ਸਜਾਇਆ ਜਾਂਦਾ ਹੈ, ਪੂਰੇ ਮੰਦਿਰ ਨੂੰ ਸਜਾਇਆ ਜਾਂਦਾ ਹੈ। ਇੱਕ ਬੇਹੱਦ ਹੀ ਖੂਬਸੂਰਤ ਤੇ ਅਲੌਕਿਕ ਇਹ ਤਸਵੀਰਾਂ ਜੋ ਨੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ।